ਅਸਟ੍ਰੇਲੀਆ ਦੇ ਸ਼ਹਿਰ ਤੋਂ ਆਈ ਮੰਦਭਾਗੀ ਖਬਰ। ਮੁਕੇਰੀਆਂ ਦੇ ਪਿੰਡ ਧੀਰੋਵਾਲ ਬਰੋਟਾ ਦੇ ਨੌਜਵਾਨ ਦੀ ਹੋਈ ਸੜਕ ਹਾਦਸੇ 'ਚ ਮੌਤ। ਪਰਿਵਾਰਕ ਮੈਂਬਰਾਂ ਕੇਂਦਰ ਤੇ ਪੰਜਾਬ ਸਰਕਾਰ ਤੋਂ ਕੀਤੀ ਮੰਗ ਕਿ ਮ੍ਰਿਤਕ ਦੀ ਲਾਸ਼ ਭਾਰਤ ਮੰਗਵਾਈ ਜਾਵੇ ਤਾਂ ਜੋ ਅਸੀਂ ਆਪਣੇ ਬੱਚੇ ਦਾ ਚਿਹਰਾ ਦੇਖ ਸਕੀਏ ਤੇ ਅੰਤਿਮ ਸੰਸਕਾਰ ਕੀਤਾ ਜਾ ਸਕੇ। ਵੇਖੋ Tv news india ਦੋ ਸੌ ਪੈਂਹਠ ਮੁਕੇਰੀਆਂ ਤੋਂ ਪੱਤਰਕਾਰ ਦਲਬੀਰ ਸਿੰਘ ਦੀ ਖਾਸ ਰਿਪੋਰਟ।
ਹਾਂਜੀ ਭਾਬਾ ਜੀ, ਕੀ ਨਾਂ ਤੁਹਾਡਾ ਜੀ?
ਰਮੇਸ਼ ਚੰਦਰ।
ਕੀ ਕਾਰਨ ਇਸ ਬੱਚੇ ਬਾਰੇ ਤੁਹਾਨੂੰ ਪਤਾ ਲੱਗਾ?
ਬੱਚੇ ਦਾ ਕੱਲ੍ਹ ਸਾਨੂੰ ਦੁਪਹਿਰ ਨੂੰ ਪਤਾ ਲੱਗਾ ਵੀ ਐਕਸੀਡੈਂਟ ਹੋ ਗਿਆ ਤੇ ਉਹਦੀ ਡੈਥ ਹੋ ਗਈ, ਤੇ ਉਹਦੇ ਉਹਦੇ ਕਾਰਨ ਦਾ ਨਹੀਂ ਕੋਈ ਪਤਾ।
ਕਿੰਨਾ ਚਿਰ ਹੋ ਗਿਆ ਬੱਚੇ ਨੂੰ ਬਾਹਰ ਗਏ?
ਪੰਜ ਸਾਲ ਤੋਂ ਉੱਪਰ ਹੀ ਹੋ ਗਿਆ ਜੀ।
ਸਾਡੇ ਕੋਲ ਸਰਕਾਰ ਅੱਗੇ ਅਪੀਲ?
ਅਪੀਲ ਇਹੋ ਹੀ ਹੈ ਕਿ ਸਾਡੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਹੀ ਮਿਲੇ, ਇੱਥੇ ਕੋਈ ਰੋਟੀ ਪਾਣੀ ਕਮਾਉਣ, ਨਾਲੇ ਮਾਂ ਪਿਓ ਨੂੰ ਦੇਖਣ। ਬ- ਬਜ਼ੁਰਗ ਬੰਦੇ ਆ, ਅਸੀਂ ਇਕੱਲੇ ਇਕੱਲੇ ਬੈਠੇ ਘਰਾਂ।
ਕੀ ਲੱਗਦਾ ਕਿ ਜੋ ਬੱਚੇ ਬਾਹਰ ਵੱਲ ਧਿਆਨ ਕਰ ਰਹੇ ਜਾਣ ਵਾਸਤੇ, ਕੀ ਉਹ ਆਪਣੇ ਲੋਕਲ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰ ਨਹੀਂ ਸਕਦੇ?
ਕਰ ਸਕਦੇ ਆ ਜੀ, ਜੇ ਉਹਨਾਂ ਨੂੰ ਮਤਲਬ ਕੋਈ ਗੌਰਮੈਂਟ ਸਹੂਲਤਾਂ ਦੇ, ਕੋਈ ਕਰੇ, ਗੌਰਮੈਂਟ ਉਹਨਾਂ ਦੇ ਖਾਤਰ ਕਰੇ ਵੀ ਆਹ ਕੰਮ ਤੁਹਾਨੂੰ ਖੋਲ੍ਹ ਕੇ ਦਿੰਦੇ ਆ, ਇਹਦੇ ਵਿੱਚ ਆਹ ਚੀਜ਼ ਆ, ਉਹ ਬੱਚੇ ਆਪੇ ਹੀ ਕਰਨਗੇ। ਜਦ ਮਿਲਦਾ ਹੀ ਕੁਛ ਨਹੀਂ ਤਾਂ ਬੱਚੇ ਕੀ ਕਰਨ ਇੱਥੇ? ਮਾਂ ਪਿਓ ਗਾਲਾਂ ਕੱਢਦੇ, ਤੁਸੀਂ ਕਰਦੇ ਕੱਖ ਨਹੀਂ ਹੋ, ਕਹਿੰਦੇ ਸਾਨੂੰ ਬਾਹਰ ਭੇਜੋ। ਜੇ ਉਹਨਾਂ ਨੂੰ ਰੁਜ਼ਗਾਰ ਮਿਲੇ ਤੇ ਕਿਹੜਾ ਦਿਲ ਕਰਦਾ ਆਪਣਾ ਘਰ ਛੱਡ ਕੇ?
ਪੰਜਾਬ ਪੰਜਾਬ ਸਰਕਾਰ ਤੇ ਕਹਿ ਰਹੀ ਕਿ ਅਸੀਂ ਬਹੁਤ ਇਹੋ ਜਿਹੇ ਕੰਮ ਕੀਤੇ ਨੇ ਜਿਹਨਾਂ ਨਾਲ ਲੋਕਾਂ ਨੂੰ ਰੁਜ਼ਗਾਰ ਮਿਲ ਰਿਹਾ ਵਾ।
ਦੇਖੋ ਜੀ, ਸਾਡੇ ਤੇ ਆ ਪਿੰਡ ਦੇਖ ਲਓ, ਸਾਰੇ ਪਿੰਡ ਆਲੇ ਦੁਆਲੇ ਕਿਤੇ ਵੀ ਦੇਖ ਲਓ, ਸਭ ਇਦਾਂ ਹੀ ਆ ਵਿਚਾਰੇ ਫਿਰਨ ਡੇ ਨੇ। ਜਿਹੜਾ ਕੋਈ ਰਹਿ ਗਿਆ ਗਰੀਬ ਜਾਂ ਜਾਣ ਜੋਗਾ ਪੈਸਾ ਨਹੀਂ, ਉਹ ਧੱਕੇ ਖਾਣ ਡੇ ਆ। ਦਿਹਾੜੀ ਵੀ ਨਹੀਂ ਅੱਜ ਕੱਲ੍ਹ ਤੇ ਦ- ਲਾਉਂਦੇ ਨਾਲ, ਕਿਉਂ ਦਿਹਾੜੀ ਵੀ ਬਾਹਰਲੇ ਬਈ ਭਈਆ ਆ ਗਏ। ਡਾਕਟਰੀ ਸਹੂਲਤ ਇੱਥੇ ਕੋਈ ਨਹੀਂ। ਅੱਜ ਤੋਂ ਸਾਲ ਪਹਿਲਾਂ ਮੇਰਾ ਹੀ ਬੇਟਾ ਜੋਰਡਨ 'ਚ ਡੈਥ ਹੋਈ, ਉਹਦੀ ਡੈੱਡ ਬੋਡੀ ਨਹੀਂ ਆਈ, ਉੱਥੇ ਦਫਨਾਇਆ ਗਿਆ। ਸਭ ਅਸੀਂ ਜਿੱਥੇ ਤੱਕ ਸਾਡੀ ਪਹੁੰਚ ਹੋਈ ਕੀਤੀ, ਪਰ ਉਹ ਅਖੀਰ ਆ ਕੇ ਗੱਲ ਪੈਸੇ ਤੇ ਅੜ ਗਈ। ਪੈਸੇ ਮੰਗਦੇ ਸੀ, ਸਾਡੇ ਕੋਲ ਪੈਸਾ ਨਹੀਂ ਸੀ ਇੰਨਾ। ਰੋਟੀ ਰੋਜੀ ਤੇ ਜਾਂਦੇ ਬੱਚੇ, ਜੇ ਰੋਟੀ ਰੋਜੀ ਉਹਨਾਂ ਨੂੰ ਇੱਥੇ ਮਿਲ ਜੇ ਤੇ ਕਿਉਂ ਜਾਣ ਬਾਹਰ?
ਕੀ ਨਾਂ ਤੁਹਾਡਾ?
ਵੀਰਨਾ ਸ਼ਰਮਾ।
ਕੀ ਲੱਗਦਾ ਇਹ ਲੜ- ਲੜਕਾ ਤੁਹਾਡਾ, ਕੀ ਰਿਸ਼ਤੇ ਲੱਗਦਾ?
ਮੇਰਾ ਭਣੇਵਾਂ, ਭੈਣ ਦਾ ਮੁੰਡਾ।
ਤੁਹਾਨੂੰ ਕਿਸ ਤਰ੍ਹਾਂ ਮੈਸੇਜ ਮਿਲਿਆ ਬਾਹਰੋਂ ਕਿ ਇਸ ਘਰ ਹਾਦਸਾ ਵਾਪਰਿਆ?
ਸਾਨੂੰ ਉਹਦੇ ਨਾਲ ਦੇ ਮੁੰਡਿਆਂ ਦੇ ਫੋਨ ਆਏ।
ਕੀ ਕਹਿੰਦੇ ਸੀ ਉਹ?
ਉਹਨਾਂ ਨੇ ਕਿਹਾ ਅਮ, ਪਹਿਲਾਂ ਥੋੜ੍ਹੀ ਦੇਰ ਪਹਿਲਾਂ ਕਿਹਾ ਵੀ ਬਿਮਾਰ ਹੋ ਗਿਆ ਐਕਸੀਡੈਂਟ, ਫਿਰ ਥੋੜ੍ਹੀ ਦੇਰ ਬਾਅਦ ਫੋਨ ਆ ਗਿਆ ਵੀ ਉਹ ਖਤਮ ਹੋ ਗਿਆ।
ਅਤੇ ਉਹਦੀ ਡੈੱਡ ਬੋਡੀ ਪੁਲਿਸ ਲੈ ਗਈ ਹੈ।
ਕੀ ਕੰਮ ਕਰਦਾ ਸੀ ਮੁੰਡਾ ਬਾਹਰ?
ਟਰਾਲਾ ਚਲਾਉਂਦਾ
ਟਰਾਲਾ ਚਲਾਉਂਦਾ ਸੀ, ਹੋਰ ਵੀ ਕੋਈ ਕੰਮ ਕਰਦੇ ਹੋਣਗੇ, ਸਾਨੂੰ ਨਹੀਂ, ਟਰਾਲਾ ਚਲਾਉਂਦਾ ਸੀ ਜ਼ਿਆਦਾ ਵੱਡਾ।
ਟਰਾਲਾ ਹੀ ਚਲਾਉਂਦਾ ਸੀਗਾ।
ਤੁਹਾਡੀ ਕੀ ਅਪੀਲ ਹੈ ਸਰਕਾਰ ਅੱਗੇ ਕਿ ਜੋ ਬੱਚੇ ਇਸ ਤਰੀਕੇ ਨਾਲ ਬਾਹਰ ਜਾ ਕੇ ਹਾਦਸੇ ਬਾਹਰ ਵਾਪਰਦੇ ਆ, ਕਿ ਸਰਕਾਰ ਇਸ ਪੰਜਾਬ ਦੇ ਵਿੱਚ ਕੰਮ ਦੇਵੇ ਤਾਂ ਵਧੀਆ
ਸਾਡੀ
ਨੌਕਰੀਆਂ ਦੇਵੇ, ਨੌਕਰੀਆਂ ਦੇਵੇ
ਨਹੀਂ ਹੈ?
ਹਾਂਜੀ, ਸਾਨੂੰ ਨੌਕਰੀਆਂ ਦੇਵੇ ਪੰਜਾਬ, ਸਾਡੀ
ਬੱਚਿਆਂ ਨੂੰ
ਹਾਂਜੀ, ਮੈਂ ਦੋ ਸ਼ਬਦ ਬੋਲਾਂਗੀ
ਬੇਰੁਜ਼ਗਾਰੀ ਕਿਉਂ ਇੰਨੀ?
ਸਰਕਾਰ ਅੱਗੇ।
ਸਾਡੇ ਇੱਥੇ ਦੇਵੇ ਬੱਚਿਆਂ ਨੂੰ, ਜੇ ਸਾਡੀ ਸਰਕਾਰ ਕਾਮਯਾਬ ਹੋ।
ਇਸ।
ਜਨਤਾ ਦੀ ਅਪੀਲ ਤਾਂ ਇਹੀ ਹੈ,
ਬੱਚਿਆਂ ਨੂੰ।
ਸਾਡਾ ਪੰਜਾਬ ਉੱਜੜ ਗਿਆ।
ਬੱਚਿਆਂ ਨੂੰ ਰੁਜ਼ਗਾਰ ਦੇਵੇ। ਪਰਿਵਾਰਾਂ ਦੇ ਪਰਿਵਾਰ ਉੱਜੜਦੇ ਪਏ ਬਾਹਰ ਜਾ ਜਾ ਕੇ।
ਜਿੱਥੇ ਕੰਮ ਹੁੰਦਾ ਤੇ ਸਰਕਾਰਾਂ। ਪੰਜਾਬ ਅੱਸੀ ਪਰਸੈਂਟ ਪੰਜਾਬ ਬਰਬਾਦ ਹੋ ਗਿਆ।
ਸਾਨੂੰ ਭੇਜ ਕੇ ਸਾਡੇ ਗੁਜ਼ਾਰੇ ਆ।
ਜਿਨ੍ਹਾਂ ਦੇ ਬੱਚੇ ਮਰ ਗਏ, ਉਹਨਾਂ ਮਾਪਿਆਂ ਦਾ ਕੀ ਹਾਲ ਆ? ਉਹ ਮਾਪੇ ਨਾ ਜਿਉਂਦੇ ਚ ਨਾ ਮਰਿਆ ਚ ਮਰ ਗਈਆਂ ਸਾਡੀਆਂ ਸਰਕਾਰਾਂ, ਬੇੜਾ ਗਰਕ ਕਰ ਦਿੱਤਾ ਸਾਡੇ ਦੇਸ਼ ਦਾ।
ਅਸੀਂ ਕੀ ਇਹ ਸਰਕਾਰਾਂ ਨੂੰ ਕੀ ਕਰਨਾ? ਬੱਚੇ ਸਾਡੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਹੈ ਨਹੀਂ, ਕੋਈ ਨੌਕਰੀ ਹੈ ਨਹੀਂ ਕਿ ਅਸੀਂ ਕੀ ਕਰਨਾ ਹੈ? ਅਸੀਂ ਪੜ੍ਹਾ ਲਿਖਾ ਕੇ ਬੱਚੇ ਡਿਗਰੀਆਂ ਕਰਾ ਕੇ ਅਸੀਂ ਬਾਹਰਾਂ ਨੂੰ ਤੋਰਦੇ ਪਏ ਹੋ।
ਅਸੀਂ ਆਪਣੇ ਬੱਚੇ ਨਹੀਂ ਬਚਾ ਸਕਦੇ।
ਸਾਡੇ ਬੱਚਿਆਂ ਨੂੰ ਇੱਥੇ ਰੱਖੋ, ਸਾਡੇ ਬੱਚਿਆਂ ਨੂੰ ਨੌਕਰੀਆਂ ਦੇਵੋ।
ਜੇ ਕੋਈ ਬਚਾ ਸਕਦਾ ਤਾਂ ਬਚਾ ਲਓ ਇਸ ਦੇਸ਼ ਨੂੰ।
ਬੱਚਾ
ਇਹਨਾਂ ਬੱਚਿਆਂ ਨੂੰ ਇੱਥੇ ਰਹਿਣ ਦਿਓ, ਇਹਨਾਂ ਨੂੰ ਇੱਥੇ ਕੰਮ ਦਿਓ, ਇਹਨਾਂ ਨੂੰ ਇੱਥੇ ਰੁਜ਼ਗਾਰ ਦਿਓ, ਮਹਿੰਗਾਈ ਘੱਟ ਕਰੋ, ਇਹਨਾਂ ਨੂੰ ਵਸਣ ਦਿਓ ਘਰਾਂ ਨੂੰ।
ਇੱਥੇ ਰੁਜ਼ਗਾਰ ਖੋਲ੍ਹੋ।
ਕਿਉਂ ਘਰਾਂ ਦੇ ਘਰ ਉਜਾੜ ਦਿੱਤੇ ਆ? ਸਰਕਾਰਾਂ ਜ਼ਿੰਮੇਵਾਰ ਨੇ ਇਸ ਗੱਲ ਦੀਆਂ। ਇੰਨੀ ਮਹਿੰਗੀ ਪੜ੍ਹਾਈ ਕਰਾ ਕਰਾ ਕੇ ਲੋਕਾਂ ਨੂੰ ਕਿਤੇ ਕੋਈ ਨੌਕਰੀ ਨਹੀਂ, ਕੁਛ ਨਹੀਂ। ਕੀ ਖਾਣ ਬੱਚੇ, ਕਿੱਥੋਂ ਖਰਚੇ ਕਰਨਗੇ? ਉੱਥੇ ਜਾ ਕੇ ਬੱਚੇ ਇੱਦਾਂ ਮਰ ਰਹੇ ਨੇ, ਕੋਈ ਅਟੈਕ ਹੋ ਰਿਹਾ, ਕੋਈ ਐਕਸੀਡੈਂਟ ਹੋ ਰਿਹਾ, ਕੋਈ ਹਾਲ ਨਹੀਂ।
ਜੇ ਫਸਲਾਂ ਹੈ ਤੇ ਉਹ ਨਹੀਂ ਪੂਰੀਆਂ ਹੁੰਦੀਆਂ।
ਭੈਣ ਜੀ, ਕੀ ਨਾਂ ਤੁਹਾਡਾ?
ਮੈਂ ਕਵਿਤਾ ਦੇਵੀ।
ਕਿਹੜਾ ਪਿੰਡ ਤੁਹਾਡਾ?
ਧੀਰੋਵਾਲ।
ਤੁਹਾਡਾ ਮੁੰਡਾ ਕਿੱਥੇ ਗਿਆ ਸੀ ਬਾਹਰ?
ਅਸਟ੍ਰੇਲੀਆ।
ਕੀ ਨਾਂ ਸੀ ਮੁੰਡੇ ਦਾ?
ਵਰਿੰਦਰ ਦਾਤਾ।
ਕੀ ਕਾਰਨ ਜੋ ਹਾਦਸਾ ਵਾਪਰਿਆ ਬਾਹਰ, ਡੈਥ ਹੋਈ ਮੁੰਡੇ ਦੀ?
ਹਾਏ ਭਾਜੀ, ਮੈਨੂੰ ਕੋਈ ਸਮਝ ਨਹੀਂ ਆਉਂਦੀ ਪਈ। ਅੱਜ ਮੇਰੇ ਦਿਮਾਗ 'ਚ ਕੁਛ ਨਹੀਂ ਆਉਂਦਾ, ਮੇਰੇ ਬੱਚੇ ਨੂੰ ਕੀ ਹੋਇਆ? ਮੇਰਾ ਬੱਚਾ ਠੀਕ ਠਾਕ ਕਰੇ। ਹਾਏ, ਮੈਨੂੰ ਨਹੀਂ ਪਤਾ ਲੱਗਦਾ ਮੇਰੇ ਬੱਚੇ ਨੂੰ ਕੀ ਹੋਇਆ ਭਾਜੀ।
ਤੁਹਾਨੂੰ ਕਿਹਨੇ ਮੈਸੇਜ ਕੀਤਾ ਕਿ ਬੱਚੇ ਦੇ ਇਸ ਤਰੀਕੇ ਨਾਲ ਹਾਦਸਾ ਵਾਪਰਿਆ?
ਹਾਏ, ਮੈਨੂੰ ਵੈਸੇ ਮੇਰੀ ਤਾਂ ਭੈਣ ਨੇ ਆ ਕੇ ਮੈਨੂੰ ਦੱਸਿਆ, ਮੈਨੂੰ ਕੁਛ ਨਹੀਂ ਪਤਾ ਇਸ ਵੇਲੇ ਭਾਜੀ। ਮੇਰੇ ਰਿਸ਼ਤੇਦਾਰ ਮੇਰੇ ਤੋਂ ਆਏ, ਮੈਨੂੰ ਉਹਨਾਂ ਨੇ ਦੱਸਿਆ ਆ ਕੇ।
ਕਿੰਨਾ ਚਿਰ ਹੋ ਗਿਆ ਮੁੰਡੇ ਨੂੰ ਬਾਹਰ ਗਏ ਨੂੰ?
ਮੁੰਡੇ ਨੂੰ ਗਏ ਨੂੰ ਛੇ ਸਾਲ ਹੋ ਗਏ ਹੈ। ਹਾਏ, ਸੱਤਵਾਂ ਲੱਗ ਗਿਆ ਹੈ।
ਤੁਹਾਡੀ ਕੀ ਅਪੀਲ ਹੈ ਸਰਕਾਰ ਅੱਗੇ?
ਮੇਰਾ ਬੱਚਾ ਮੈਂ ਵੇਖਣਾ ਚਾਹੁੰਦੀ ਹਾਂ, ਮੇਰਾ ਬੱਚਾ ਮੇਰੇ ਕੋਲ ਆਉਣਾ ਚਾਹੀਦਾ। ਮੇਰੀ ਕੋਈ ਅਪੀਲ ਨਹੀਂ, ਮੇਰਾ ਬੱਚਾ ਮੇਰੇ ਕੋਲ ਆਵੇ, ਮੈਂ ਆਪਣੇ ਬੱਚੇ ਨੂੰ ਵੇਖ ਆਪਣੇ ਗਲ ਨਾਲ ਲਾਵਾਂ। ਮੇਰੀ ਅਪੀਲ ਹੈ ਸਰਕਾਰ ਅੱਗੇ, ਮੇਰੀ ਸਭ ਨਾਲ ਅੱਗੇ ਹੱਥ ਜੋੜ ਕੇ ਬੇਨਤੀ ਹੈ ਭਾਜੀ ਸਭ ਅੱਗੇ, ਮੇਰਾ ਬੱਚਾ ਆਉਣਾ ਚਾਹੀਦਾ, ਮੇਰਾ ਬੱਚਾ ਮੇਰੇ ਕੋਲ ਆਵੇ।
ਆਪਣੇ ਜੋ ਪਿੰਡ ਦੇ ਵਿੱਚ ਹਾਦਸਾ ਵਾਪਰਿਆ, ਜੋ ਮੌਕੇ ਦਾ ਹਲਕਾ ਇੰਚਾਰਜ ਜਾਂ ਕੋਈ ਐਮਐਲਏ ਜਾਂ ਕੋਈ ਹੋਰ ਪਾਰਟੀ ਆ ਤੁਹਾਡੇ ਕੋਲ ਪਹੁੰਚੀ?
ਜੀ, ਨਹੀਂ, ਕੋਈ ਨਹੀਂ ਆਇਆ।
ਉਸ ਟਾਈਮ ਮੌਕੇ ਤੇ ਇੰਚਾਰਜ ਕੌਣ ਹੈ ਆਮ ਆਦਮੀ ਪਾਰਟੀ?
ਮੌਕੇ ਦੇ ਇਸ ਟਾਈਮ ਜਿਹੜੇ ਹਲਕਾ ਮੌਜੂਦ ਨੇ ਉਹਦੇ ਆਪਣੇ ਜ-
ਪਾਰਟੀ ਡਾਕਟਰ ਸਿਕੰਦਰ।
ਨਹੀਂ, ਸਾਡੇ ਜਿਹੜੇ ਐਮ ਐਲ ਏ ਉਹ ਤੇ ਜੰਗੀ ਸਾਹਿਬ ਨੇ।
ਨਹੀਂ, ਆਮ ਆਦਮੀ ਪਾਰਟੀ।
ਹਾਂ।
ਆਮ ਆਦਮੀ ਪਾਰਟੀ ਦੇ ਇੰਚਾਰਜ ਕੌਣ?
ਮੁਲਤਾਨੀ ਜਿਹੜੇ ਨਾ ਡਾਕਟਰ।
ਹਾਂਜੀ, ਮਲਤਾ ਅਹ ਕੀ ਨਾਂ ਕੀ ਉਹਨਾਂ ਦਾ? B S Multani.
ਕਿਸੇ ਨੇ ਪਹੁੰਚ ਕੀਤੀ ਤੁਹਾਡੇ ਕੋਲ ਇਹ ਘਟਨਾ ਵਾਪਰੀ?
ਨਹੀਂ ਜੀ ਨਹੀਂ, ਕੋਈ ਘਟਨਾ ਸਾਡੇ ਤੱਕ ਨਹੀਂ ਅਜੇ ਤੱਕ।
ਕੀ ਕਹਿਣਾ ਚਾਹੁੰਦੇ?
ਅਸੀਂ ਇਹ ਕਹਿੰਦੇ ਵੀ ਗੌਰਮੈਂਟਾਂ ਨੂੰ ਵੀ ਅਸੀਂ ਤੁਹਾਨੂੰ ਚੁਣ ਕੇ ਅੱਗੇ ਭੇਜਦੇ ਹਾਂ, ਕੋਈ ਸਾਡੇ ਬਾਰੇ, ਕੋਈ ਬੱਚਿਆਂ ਬਾਰੇ ਕੋਈ ਖਿਆਲ ਕਰੋ, ਕੋਈ ਇਹਨਾਂ ਬਾਰੇ ਸੋਚੋ। ਮਾਂ ਪਿਓ ਡੁੱਬ ਕੇ ਮਰ ਜਾਂਦੇ ਆ, ਰੋ ਰੋ ਮਰ ਜਾਂਦੇ ਨੇ, ਕੋਈ ਪੁੱਛਣ ਨਹੀਂ ਆਉਂਦਾ ਕੀ ਹੋਇਆ ਕੀ ਨਹੀਂ।
ਜਦੋਂ ਵੋਟਾਂ
ਜਦੋਂ ਵੋਟਾਂ ਆਉਂਦੀਆਂ ਤੁਸੀਂ ਸਾਡੇ ਕੋਲ ਆਉਂਦੇ ਹੋ, ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਕਿੱਥੇ ਚਲੇ ਜਾਂਦੇ ਵੀ ਅਸੀਂ ਜਾਂਦੇ ਹਾਂ, ਤੁਸੀਂ ਮਿਲਦੇ ਨਹੀਂ।
ਫਿਰ ਕਦੀ ਕਿਸੇ ਨੇ ਕੋਈ ਹੈਲਪ ਨਹੀਂ ਕਿਹਾ ਵੀ ਅਸੀਂ ਹੈਲਪ ਕਰਨੇ ਬੋਡੀ ਨੂੰ ਇਹ ਕਰਨਾ।
ਕੋਈ ਹੈਲਪ ਨਹੀਂ। ਹਾਂ।
ਤੁਹਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਹਾਦਸਾ ਵਾਪਰਿਆ?
ਹਾਂਜੀ, ਅੱਜ ਪਿਛਲੇ ਸਾਲ ਮੇਰਾ ਆਪਣਾ ਬੇਟਾ ਜਾਰਡਨ ਗਿਆ ਸੀ, ਉਹਨੂੰ ਨੌ ਸਾਲ ਹੋ ਗਏ ਸੀ ਤੇ ਉਹਨੂੰ ਵੀ ਅਟੈਕ ਹੋ ਗਿਆ ਤੇ ਉਹ ਡੈਥ ਹੋ ਗਈ। ਤੇ ਉੱਥੋਂ ਮਤਲਬ ਜਿਹੜੇ ਹੈ ਸੀ ਉਹ ਪੈਸੇ ਮੰਗਦੇ ਸੀਗੇ, ਕੋਈ ਚਾਰ ਲੱਖ, ਕੋਈ ਤਿੰਨ ਲੱਖ, ਜਿਹੜਾ ਫੋਨ ਵੀ ਸਾਨੂੰ ਆਏ, ਪੈਸੇ ਹੀ ਮੰਗੇ ਸਾਰਿਆਂ ਨੇ। ਹਾਰ ਕੇ ਫਿਰ ਮੇਰੇ ਕੋਲ ਗੁੰਜਾਇਸ਼ ਨਹੀਂ ਸੀ, ਮੈਂ ਵੀ ਮੈਂ ਨਹੀਂ ਮੰਗਾ ਸਕਦਾ, ਤੇ ਉਹਨਾਂ ਨੇ ਉੱਥੇ ਦਫਨ ਕਰ ਦਿੱਤਾ। ਅਸੀਂ ਸਰਕਾਰਾਂ ਦੁਆਰਾ ਵੀ ਗਏ ਹਾਂ, ਸਾਰਿਆਂ ਨੂੰ ਮਿਲੇ ਹਾਂ। ਮੌਕੇ ਦੇ ਜਿਹੜੇ ਐਮ ਐਲ ਏ ਸਾਹਿਬ ਉਹਨਾਂ ਨੂੰ ਵੀ ਮਿਲੇ ਨੇ, ਜਿਹੜੇ ਹਾਰੇ ਆ ਉਹਨਾਂ ਨੂੰ ਵੀ ਮਿਲੇ ਆ।
ਮਤਲਬ ਇਹ ਕਿੰਨੇ ਕਿਲੋਮੀਟਰ ਬਾਹਰ ਤੁਹਾਡਾ ਪਿੰਡ?
ਮੁਕੇਰੀਆਂ ਤੋਂ ਦਸ ਕਿਲੋਮੀਟਰ।
ਤੇ ਤੁਸੀਂ ਵੀ ਹਲਕੇ ਇੰਚਾਰਜ ਨੇ ਕਿਸੇ ਪਾਰਟੀ ਦਾ ਆਗੂ ਨੇ ਪਹੁੰਚ ਕੀਤੀ ਤੁਹਾਡੇ?
ਨਹੀਂ ਜੀ।
ਹਾਂਜੀ ਬਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਬਖਸ਼ ਲਾਲ ਹੈ ਜੀ।
ਕਿਹੜਾ ਪਿੰਡ ਹੈ?
ਧੀਰੋਵਾਲ ਜੀ।
ਤੁਹਾਡੇ ਮੁੰਡਿਆਂ ਤੋਂ ਬਾਹਰ ਹਾਦਸਾ ਵਾਪਰਿਆ, ਕੁਛ ਕਾਰਨ ਦਾ ਪਤਾ ਲੱਗਾ, ਕੀ ਕਾਰਨ?
ਸਾਨੂੰ ਅਜੇ ਤੱਕ ਪ੍ਰੋਪਰ ਕਾਰਨ ਦਾ ਪਤਾ ਨਹੀਂ ਲੱਗਿਆ, ਪਰ ਇਹ ਜ਼ਰੂਰ ਦੱਸਿਆ ਕਿ ਉਹਦਾ ਐਕਸੀਡੈਂਟ ਹੋਇਆ।
ਕੀ ਨਾਂ ਸੀ ਮੁੰਡੇ ਦਾ?
ਵਰਿੰਦਰ ਦਾ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਸਤਾਈ ਅਠਾਈ ਸਾਲ ਦੀ।
ਕਿੰਨਾ ਕੁ ਟਾਈਮ ਹੋ ਗਿਆ ਬਾਹਰ ਗਏ?
ਤਕਰੀਬਨ ਪੰਜ ਸਾਢੇ ਪੰਜ ਸਾਲ ਹੋ ਗਏ।
ਮਦਰ ਕੌਣ ਕੌਣ ਆ?
ਉਹਦਾ ਨਾਂ ਕਵਿਤਾ ਰਾਣੀ ਦੇਵੀ ਹੈ।
ਤੇ ਮੈਰਿਜ ਸੀ ਜਾਂ ਵਿਆਹ ਕਰਾਇਆ?
ਮੁੰਡਾ ਸਾਡਾ ਅਨਮੈਰਿਡ।
ਕੀ ਤੁਹਾਡੀ ਦਿਮਾਗ ਸਾਹਿਬ ਸਰਕਾਰ ਅੱਗੇ ਕੀ ਅਪੀਲ ਹੈਗੀ ਹੈ? ਤੁਹਾਡੇ ਹਾਦਸਾ ਵਾਪਰਿਆ
ਸਾਡੀ ਸਰਕਾਰਾਂ ਨੂੰ ਇਹੋ ਹੀ ਅਪੀਲ ਹੈ ਵੀ ਜੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਦੇਣ ਤਾਂ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਕੋਈ ਨਹੀਂ, ਨਾ ਕਿਸੇ ਦਾ ਧੀ ਪੁੱਤਰ ਬਾਹਰ ਜਾ ਕੇ ਮਰੇ।
ਤੇ ਡੈੱਡ ਬੋਡੀ ਦੇ ਬਾਰੇ ਸਰਕਾਰ ਬਾਰੇ?
ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਆਉਣੀ ਚਾਹੀਦੀ।